ਮੈਂ ਡਾਕਟਰ ਪੰਨੂ ਨੂੰ ਘੱਟ ਤੋਂ ਘੱਟ ਆ ਪਿਛਲੇ ਮਾਰਚ ਤੋਂ ਲੈ ਕੇ ਤਿੰਨ ਵਾਰੀ ਮਿਲਿਆ।
ਆਹ ਸਾਹਮਣੇ ਖੜੇ ਆ, ਪੁੱਛੋ।
ਅੱਛਾ। ਔਰ ਇਹ ਮੇਰੇ ਨਾਲ ਜਿਹੜੀਆਂ ਕਹਾਣੀਆਂ ਪਾਉਂਦੇ ਰਹੇ, ਉਹਨਾਂ ਦੀਆਂ ਬੇਟੀਆਂ ਨੇ, ਉਹਨਾਂ ਦਾ ਆਹ ਵਾ, ਉਹਨਾਂ ਦਾ ਉਹ ਵਾ। ਕੀ ਮੈਂ ਡਾਕਟਰ ਪੰਨੂ ਮੇਰੇ ਸਾਹਮਣੇ ਖੜੇ ਆ, ਇਹਨਾਂ ਨੂੰ ਖਵਾਓ ਨਾ ਇਹ ਮਠਿਆਈ।
ਖਾਓ ਜੀ, ਖਾਓ ਤੁਸੀਂ, ਖਾਓ।
ਖਵਾਓ।
ਖਾਓ, ਖਾਓ।
ਮੈਂ ਤੇ ਉਹਨਾਂ ਨੂੰ ਤੁਹਾਡੇ ਸਾਹਮਣੇ
ਖਾਓ ਨਾ, ਮੇਰੇ ਸਾਹਮਣੇ ਖਾਓ ਜਾਂ ਆਪਣੇ ਕੇ ਬੱਚੇ ਨੂੰ ਲਿਆ ਕੇ ਖਵਾਓ। ਖਾਓ, ਖਵਾਓ।
ਮੂੰਹ ਤੇ ਕਹਿ ਰਹੇ।
ਖਾਓ।
ਤੁਹਾਨੂੰ ਕਹਿੰਦੇ ਮੂੰਹ ਤੇ।
ਡਾਕਟਰ ਸਾਹਿਬ, ਤੁਸੀਂ ਖਾਓ ਮਠਿਆਈ।
ਤੁਹਾਨੂੰ ਮੂੰਹ ਤੇ ਕਹਿ ਰਹੇ ਜੀ ਤੁਸੀਂ।
ਖਾਓ ਤੁਸੀਂ, ਜੇ ਚੰਗੀ ਆ ਤੇ ਖਾਓ।
ਆਹੋ। ਤੁਹਾਨੂੰ ਤਿੰਨ ਵਾਰੀ ਕਹਿੰਦੇ ਸ਼ਿਕਾਇਤਾਂ ਕੀਤੀ, ਕੋਈ ਕਾਰਵਾਈ
ਵੀਰ ਜੀ ਵਾਲੀ ਕਿਹੜੀ ਗੱਲ ਆ?
ਕਾਰਵਾਈ ਜਦੋਂ ਜਿਹੜੀ ਚੀਜ਼ ਮੇਰੇ ਵੀਰ ਜੀ, ਜਦੋਂ ਕੋਈ ਚੀਜ਼ ਕੋਰਟ ਦੇ ਵਿੱਚ ਚੱਲ ਰਹੀ ਹੁੰਦੀ ਹੈ ਨਾ, ਅਸੀਂ ਜਿਹੜਾ ਹੈ ਉਹਦੇ ਚ ਇੰਟਰਫੇਅਰ ਨਹੀਂ ਕਰ ਸਕਦੇ।
ਖਾਓ ਨਾ। ਕੋਰਟ ਦੀ ਜਿਹੜੀ ਗੱਲ ਹੈ।
ਇੱਕ ਵਾਰੀ ਕੋਰਟ ਤੇ ਚੱਲ ਗਏ, ਇੱਕ ਵਾਰੀ ਕੋਰਟ ਤੇ ਚੱਲ ਗਏ, ਮਗਰੋਂ ਖੁੱਲ੍ਹੀ ਛੁੱਟੀ ਦੇ ਦਿੱਤੀ ਵੀ ਤੁਸੀਂ।
ਅਸੀਂ ਇਹੋ ਜਿਹੀ ਗੱਲ 'ਚ ਪੈਂਦੇ ਹੀ ਨਹੀਂ ਆ। ਅਸੀਂ ਇਸ ਗੱਲ 'ਚ ਪੈਂਦੇ ਨਹੀਂ ਆ। ਅਸੀਂ ਤੇ ਇਹ ਕਹਿੰਦੇ ਆ ਸਾਫ਼ ਸਫਾਈ ਨਾਲ ਚੰਗੇ ਤਰੀਕੇ
ਤੁਸੀਂ ਖਾਓ। ਕਿੰਨੇ ਸਾਲ ਤੋਂ ਇੱਥੇ ਲੱਗੇ ਹੋ? ਕਿੰਨੇ ਸਾਲ ਤੋਂ ਲੱਗੇ ਹੋ?
ਮੇਰਾ ਪਿਛਲੇ ਸਾਲ ਮੇਰੀ ਟ੍ਰਾਂਸਫਰ ਹੋਈ ਹੈ।
ਪਹਿਲਾਂ ਕਮਿਸ਼ਨ ਇੰਸਪੈਕਟਰ ਵੀ ਆ ਗਏ ਨਾ।
ਪਹਿਲਾਂ
ਪਹਿਲਾਂ ਵੀ ਚੈੱਕ ਕੀਤੇ ਆ।
ਗੁਰਦਾਸਪੁਰ ਤੱਕ।
ਮੈਂ ਤਾਂ ਹੀ ਕਿਹਾ ਚੈੱਕ ਕਰਾਇਆ ਜੀ।
ਪੁੱਛੋ ਜੀ ਕਿੰਨੇ ਚਿਰ ਦੇ ਪੁਆਇੰਟ।
ਪਿਛਲੇ ਸਾਲ ਟ੍ਰਾਂਸਫਰ।
ਪਿਛਲੇ ਸਾਲ ਦੇ ਕਿਉਂ ਆ? ਤੁਹਾਨੂੰ 15-20 ਸਾਲ ਹੋ ਗਏ ਇੱਥੇ ਲੱਗਿਆਂ ਨੂੰ। ਤੁਹਾਡੀ ਸਾਰੀ ਸਰਵਿਸ ਗੁਰਦਾਸਪੁਰ ਦੀ ਆ।
11 ਵਜੇ ਦੀ ਖਬਰ ਅਸੀਂ ਕੀਤੀ।
ਤੇ ਮੇਰੇ ਵੀਰ ਜੀ, ਅਸੀਂ ਉਦੋਂ ਚੈਕਿੰਗ ਤੇ ਸੀ ਨਾ, ਜਦੋਂ ਉਦੋਂ ਹੀ ਗੱਲ ਕਰਾਂਗੇ।
ਝੂਠ ਕਿਉਂ ਬੋਲਣ ਡਏ ਹੋ ਤੁਸੀਂ? ਕੋਈ ਠੇਕਾ ਲੈ ਲਓ ਮੇਰੇ।
ਤੁਹਾਡੀ ਇੰਸਪੈਕਟਰ ਸਾਹਿਬ ਫੋਨ ਚੁੱਕਦੇ, ਤੁਹਾਡੇ ਇੰਸਪੈਕਟਰ ਸਾਹਿਬ ਫੋਨ ਚੁੱਕਦੇ, ਤੁਹਾਡੇ ਫੋਨ ਕਰ ਕਰ ਗਏ ਅਸੀਂ। ਅਸੀਂ ਤੁਹਾਨੂੰ ਫੋਨ ਕੀਤਾ, ਤੁਹਾਡੇ ਇੰਸਪੈਕਟਰ ਸਾਹਿਬ ਫੋਨ, ਆਓ ਇੱਕ ਮਿੰਟ।
ਮੈਂ ਤੁਹਾਡੇ ਨਾਲ ਗੱਲ ਹੋਈ ਨਹੀਂ ਮੇਰੀ।
ਇਹਦੀ ਆਈਡੀ ਕਿੰਨੇ ਬਣੀ? ਆਈਡੀ ਕਿੱਥੇ ਆ?
ਮਾਈਕ ਹੈਗਾ ਨਾ ਵਿੱਚ।
ਦੇਖੋ, ਇੱਥੇ ਨਕਲੀ ਮਠਿਆਈ ਬਣਦੀ ਆ, ਆਪਣੀ ਮਨਮਰਜ਼ੀ ਦੇ ਨਾਲ ਮਠਿਆਈ ਬਣ ਕੇ ਸਾਰੇ ਇੱਥੇ ਦੋ ਪੰਜਾਂ ਸੱਤਾਂ ਡਿਸਟ੍ਰਿਕਟਾਂ ਦੇ ਵਿੱਚ, ਸਟੇਟਾਂ ਦੇ ਵਿੱਚ ਇਹ ਸਪਲਾਈ ਕਰਦੇ ਆ। ਮੈਂ ਡਾਕਟਰ ਪੰਨੂ ਨੂੰ ਵਾਰ-ਵਾਰ ਬੇਨਤੀ ਕੀਤੀ ਵੀ ਇਹ ਇਹਨਾਂ 'ਚ ਕੋਈ ਸੁਧਾਰ ਲਿਆਂਦਾ ਜਾਏ, ਪਰ ਡਾਕਟਰ ਪੰਨੂ ਨੇ ਪਤਾ ਨਹੀਂ ਕੀ ਇਹਨਾਂ ਕੋਲ ਲਿਆ ਦਾ ਜਾਂ ਕੀ ਗੱਲ ਆ, ਇਹ ਤਾਂ ਪੰਨੂ ਜਾਣਦਾ। ਮੇਰੀ ਇਹ ਮੰਗ ਆ ਪ੍ਰਸ਼ਾਸਨ ਕੋਲੋਂ, ਸਭ ਤੋਂ ਪਹਿਲਾਂ ਡਾਕਟਰ ਪੰਨੂ ਦੀ ਇਨਕੁਆਇਰੀ ਖੋਲ੍ਹੀ ਜਾਏ, ਇਹਦੀ ਪ੍ਰਾਪਰਟੀ ਦੀ, ਇਹਦੀ ਜੋ ਇਹਨੇ ਜਾਇਦਾਦ ਬਣਾਈ ਆ, ਇਹ ਕੰਮਾਂ ਤੋਂ ਪੁੱਠਿਆਂ ਤੋਂ, ਇਹਦੀ ਪ੍ਰਾਪਰਟੀ ਦੀ ਜਾਇਦਾਦ ਕਰਕੇ, ਪੜਤਾਲ ਕਰਕੇ ਤੇ ਇਹਨੂੰ ਘਰ ਨੂੰ ਤੋਰਿਆ ਜਾਏ ਵੀ ਇਹ ਗਲਤ ਮਠਿਆਈ ਤਿਆਰ ਕਰਦੇ ਆ, ਗਲਤ ਨਹੀਂ ਗਲਤ ਸਾਰਾ ਸਿਸਟਮ ਹੈ ਇਹਨਾਂ ਦਾ। ਇੱਥੇ ਹੋਰ ਵੀ ਹੈਗੀ ਆ, ਇੱਕ ਨਾਲ ਆ, ਆਹ ਇੱਧਰ ਨਾਲ ਆ, ਉਹ ਵੀ ਇਹਨਾਂ ਦੀ ਆ।
ਜਾਮੁਨ ਬਣਾਉਂਦੇ ਜੀ, ਗੁਲਾਬ ਜਾਮੁਨ। ਅੱਛਾ। ਹਾਂਜੀ, ਹੋ ਗਏ 5-6 ਮਹੀਨੇ ਹੋ ਗਏ ਜੀ। ਕੰਮ ਹੁਣ ਸਟਾਰਟ ਕੀਤਾ, ਉਹ ਅੱਗੇ ਤੋਂ ਆਪਾਂ ਮਗਰੋਂ ਲੈਂਦੇ ਸੀ। ਆਪਾਂ ਖਾ ਲੈਂਦੇ ਹਾਂ ਜੀ, ਆਪਾਂ ਖਾਂਦੇ ਹਾਂ। ਅੱਛਾ। ਹਾਂਜੀ, ਸਫਾਈ ਤੇ ਪ੍ਰੋਪਰ ਚਾਹੀਦੀ ਹੈ ਜੀ।
ਤੇ ਲੱਗਦਾ ਕਿ ਸਫਾਈ ਹੈਗੀ ਇੱਥੇ?
ਭਾਜੀ, ਰੋਟੀ ਦਾ ਟਾਈਮ ਹੈ, ਰੋਟੀ ਖਾ ਕੇ ਅਗਲੇ ਨੇ ਸਫਾਈ ਕਰਕੇ ਫੇਰ ਹੀ ਹੈ। ਭਾਜੀ, ਸਫਾਈ ਤੇ ਬਰਤਨ ਭਾਂਡੇ ਹੈਗੇ ਆ, ਦੇਖੋ,
ਲੱਗਦਾ ਵੀ ਲਾਗੇ ਬਾਥਰੂਮ ਹੈ, ਨਾਲ ਹੀ ਤੁਸੀਂ ਰੋਟੀ ਬਣਾ ਰਹੇ ਹੋ, ਨਾਲ ਹੀ ਤੁਸੀਂ ਹਫਤਾ ਭੇਜ ਲਾ
ਰੋਟੀ ਭਾਜੀ ਇੱਧਰ ਬਣਾਉਂਦੇ ਪਏ, ਬਾਥਰੂਮ ਸਾਈਡ ਤੇ ਹੈਗਾ ਜੀ। ਵੇਸਟ ਭਾਜੀ ਸੂਅਰ ਵਾਲੇ ਲੈਂਦੇ, ਉਹ ਸ਼ਾਮੀ ਆਣ ਕੇ ਲੈ ਜਾਣਗੇ।
ਕਦੇ ਕਿਨੇ ਆ ਕੇ ਚੈੱਕ ਨਹੀਂ ਕੀਤਾ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਤੁਹਾਨੂੰ?
ਆਂਦੇ ਆ ਜੀ। ਨਹੀਂ ਜੀ ਨਹੀਂ, ਕਾਰਵਾਈ ਕਰਦੇ ਆ।
ਕੀ ਕਾਰਵਾਈ ਕੀਤੀ ਹੈ?
ਹਾਂਜੀ।
ਕੀ ਕਾਰਵਾਈ ਕਰਦੇ?
ਉਹਨਾਂ ਨੇ ਸਾਨੂੰ ਟਾਈਮ ਦਿੱਤਾ ਸੀ, ਅਸੀਂ ਬਣਾਵਾਂਗੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰਕੇ, ਥੋੜਾ ਜਿਹਾ ਟਾਈਮ ਲਿਆ ਆਪਾਂ ਉਹਨਾਂ ਕੋਲ ਤੇ ਪ੍ਰੋਪਰ ਕਰਾਂਗੇ ਕੰਮ। ਉਹਨਾਂ ਨੇ ਤਾਂ ਅਸੀਂ 5-6 ਮਹੀਨੇ ਦਿੱਤੇ ਸੀ ਸਾਨੂੰ।
5-6?
ਭਾਜੀ, ਜਾਮੁਨ ਦਾ ਆਪਾਂ ਹੁਣ ਕੰਮ ਸ਼ੁਰੂ ਕੀਤਾ, ਸਾਡਾ ਕੋਈ ਪੁਰਾਣਾ ਕੰਮ ਨਹੀਂ ਹੈਗਾ। ਸਾਡਾ ਪਹਿਲਾਂ ਪੇਠੇ ਦਾ ਸੀ, ਉਹ ਸਾਡਾ ਬੰਦ ਹੋ ਗਿਆ ਕੰਮ।
ਜਦੋਂ
ਉਦੋਂ ਕੁਝ ਵੀ ਨਹੀਂ, ਕੰਮ ਬੰਦ ਸੀ ਸਾਡਾ।
ਤੇ ਫਿਰ ਟਾਈਮ ਕਿੱਦਾਂ ਦੇ ਦਿੱਤਾ ਉਹਨਾਂ ਨੇ ਤੁਹਾਨੂੰ?
ਜਦੋਂ ਆਪਾਂ FSSAI approved ਕਰਾਇਆ ਉਦੋਂ ਜੀ।
ਨਾਂ ਕੀ ਤੁਹਾਡਾ?
ਜੀ ਅਮਨ।
DHO ਨਾਲ ਗੱਲ ਕਰਦੇ ਹਾਂ, ਅਸੀਂ ਇਹਨੂੰ ਚੈੱਕ ਕਰਾਉਂਦੇ ਹਾਂ। ਜੇ ਕੋਈ ਚੀਜ਼ ਉੱਥੇ ਪਾਈ ਜਾਂਦੀ ਤਾਂ ਉਹਨਾਂ ਦੇ ਖਿਲਾਫ ਜਿਹੜੀ ਅਗੇਂਸਟ ਫੂਡ ਸੇਫਟੀ ਐਕਟ ਥੱਲੇ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਉਂਦੇ ਹਾਂ।
ਫੂਡ ਸੇਫਟੀ ਜਿਹੜੀ ਆ।
ਨਹੀਂ, ਤੁਸੀਂ ਮੇਰੇ ਹੁਣ ਚ ਧਿਆਨ ਚ ਲਿਆਂਦਾ, ਮੈਂ ਹੁਣ ਗੱਲ ਕਰਦਾ ਉਹਨਾਂ ਨਾਲ, ਉਹਨਾਂ ਨੂੰ ਕਹਿੰਦੇ ਇਮੀਡੀਏਟ ਲਾਉਂਦੇ ਹਾਂ ਅਸੀਂ ਡਿਊਟੀ। ਆਪ ਕੋਈ ਕੋਸ਼ਿਸ਼ ਕਰਦਾ ਮੈਂ ਆਪ ਜਾਣਾ, ਨਹੀਂ ਤਾਂ ਉਹਨਾਂ ਨੂੰ ਭੇਜਦੇ ਹਾਂ। ਨਾ ਆਪਾਂ ਇਹ ਲੋਕਾਂ ਦੀ ਜਿਹੜੀ ਸਿਹਤ ਆ, ਉਹਦੇ ਨਾਲ ਕੋਈ ਖਿਲਵਾੜ ਕਰਨ ਦੀ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਹੈ।